ਸਤਿ ਸ਼੍ਰੀ ਅਕਾਲ। ਜੋ ਕਿ ਪ੍ਰਣ ਲਿਆ ਸੀ ਪਿੰਡ ਰਾਣੇ ਨੂੰ ਹਰਿਆ ਭਰਿਆ ਪਿੰਡ ਬਣਾਉਣ ਲਈ, ਅੱਜ ਪਿੰਡ ਰਾਣਾ ਦੇ ਜੋ ਪਾਰਕ ਬਣਿਆ ਹੈ, ਗਰਾਊਂਡ ਹੈਗਾ, ਉਸ ਵਿੱਚ ਬੂਟੇ ਲਾਉਣੇ ਸ਼ੁਰੂ ਕੀਤੇ ਨੇ। ਮਕਸਦ ਸਾਡੀ ਵੀਡੀਓ ਬਣਾਉਣ ਦਾ ਇਹ ਨਹੀਂ ਕਿ ਸਾਨੂੰ ਤੁਸੀਂ ਵਾਹ ਵਾਹੀ ਸ਼ਾਬਾਸ਼ ਦਿਓ। ਮਕਸਦ ਇਹ ਹੈ ਵੀ ਵੀਡੀਓ ਨੂੰ ਸ਼ੇਅਰ ਕਰੋ ਅਤੇ ਜਿਹੜਾ ਸ਼ੇਅਰ ਕਰੇ ਵੀਡੀਓ ਨੂੰ, ਚੰਗਾ ਲੱਗੇ, ਉਹ ਬੂਟੇ ਜ਼ਰੂਰ ਲਗਾਓ। ਤੇ ਅਸੀਂ ਆਪਦੇ ਪਿੰਡ ਦੇ ਵੀਰਾਂ ਦਾ, ਭੈਣਾਂ ਦਾ ਸਾਥ ਮੰਗਦੇ ਹਾਂ ਤਾਂ ਕਿ ਅਸੀਂ ਹੋਰ ਵੱਡਾ ਗਰੁੱਪ ਬਣਾ ਸਕੀਏ ਅਤੇ ਰਾਣੇ ਪਿੰਡ ਨੂੰ ਚੰਡੀਗੜ੍ਹ ਸੈਕਟਰ ਤਰ੍ਹਾਂ ਬਣਾ ਦਈਏ। ਇਹ ਸਾਡੀ ਟੀਮ ਜੋ ਲਗਾਤਾਰ ਹਾਜ਼ਰੀ ਭਰ ਰਹੀ ਹੈ ਤੇ ਜਿਹੜੇ ਮੇਰੇ ਵੀਰ ਕੁਝ ਨਹੀਂ ਆਏ, ਕਿਸੇ ਕੰਮਾਂ ਕਾਰਾਂ ਕਰਕੇ ਨਹੀਂ ਆ ਸਕੇ, ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਹ ਸਮਾਂ ਕੱਢਣ ਅਤੇ ਸਾਥ ਦੇਣ। ਸਾਰਿਆਂ ਨੂੰ ਬੇਨਤੀ ਹੈ ਫਿਰ ਤੋਂ, ਵੱਧ ਤੋਂ ਵੱਧ ਬੂਟੇ ਲਗਾਓ ਔਰ ਬੂਟੇ ਲਗਾ ਕੇ ਉਹਨਾਂ ਦੀ ਸੇਵਾ ਸੰਭਾਲ ਜ਼ਰੂਰ ਕਰੋ। ਇਹ ਪਿੰਡ ਦਾ ਜੋ ਪਾਰਕ ਹੈ, ਗਰਾਊਂਡ ਹੈ, ਇਹ ਉੱਥੇ ਬੂਟੇ ਲਗਾ ਰਹੇ ਹਾਂ ਜੋ ਕਿ ਚਾਰ ਦੀਵਾਰੀ ਦੇ ਵਿੱਚ ਹੈਗੀ, ਤਾਂ ਕਿ ਇੱਥੇ ਕੋਈ ਜਾਨਵਰ ਨਾ ਆ ਸਕੇ ਅਤੇ ਵੱਧ ਤੋਂ ਵੱਧ ਹਰਿਆਲੀ ਹੋ ਸਕੇ। ਧੰਨਵਾਦ ਜੀ।